ਖਿਲਾਫ ਪੰਜਾਬੀਆਂ ਦਾ ਭਾਈਚਾਰਾ ਤੋੜਨ ਦੀ ਰਾਜਨੀਤੀ ਨੂੰ ਲੈ ਕੇ ਆਏ ਭਾਜਪਾ ਵਾਲੇ। ਇਹ ਜਿ- ਜਿੰਨੀ ਦੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਡੇ ਤੇ ਕਿਰਪਾ ਨਾ, ਸਾਡੇ ਤੇ ਹੱਥ ਹੈ, ਭਾਈਚਾਰਾ ਨਹੀਂ ਟੁੱਟਦਾ ਪੰਜਾਬ ਦਾ। ਸਾਡਾ ਭਾਈਚਾਰਾ ਐਂ ਕਾਇਮ ਰਹੂਗਾ। ਔਰ ਅੱਜ ਮੈਂ ਆਪਦੇ ਵਲਵਲੇ।
ਬਾਪੂ ਲਾਲ ਸਿੰਘ ਜੀ ਨੇ ਜਿਹੜੀ ਮਿਹਨਤ ਕੀਤੀ, ਉਸ ਮਿਹਨਤ ਦੀ ਬਦੌਲਤ ਪੁੱਤਰ ਸਰਦਾਰ ਗੁਰਦੇਵ ਸਿੰਘ ਜੀ ਸੇਹਲਮਾਨ ਐਮਐਲਏ।
ਪੁਲਿਸ ਨੂੰ ਅੱਜ ਇਨਪੁਟ ਸੀਗੀ ਜੀ ਕਿ ਪੰਜਾਬ 'ਚ ਕੋਈ ਹਮਲਾ ਹੋਣ ਦੀ ਖਦਸ਼ਾ ਸੀਗੀ। ਕਿਸ ਤਰ੍ਹਾਂ ਤੁਸੀਂ ਵਾਚ ਕਰਦੇ ਹੋ ਇਸ ਚੀਜ਼ ਨੂੰ? ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕੀਤੀਆਂ ਗਈਆਂ।
ਸਵੇਰੇ ਅਰਲੀ ਮਾਰਨਿੰਗ ਸਾਰੇ ਪੰਜਾਬ ਚੈੱਕ ਕੀਤੀਆਂ ਗਈਆਂ ਨੇ।
ਮੈਂ ਪਤਾ ਕਰਾ ਲੂੰਗਾ, ਮੈਂ ਪੁੱਛ ਲੂੰਗਾ, ਮੇ- ਮੇਰੇ ਧਿਆਨ 'ਚ ਨਹੀਂ।
ਪੰਜਾਬ ਯੂਨੀਵਰਸਿਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਦਾਰ ਸਿੰਘ ਸੰਧਵਾਂ ਜੀ, ਅਹ, ਕੇਂਦਰ ਦਾ ਕਿਤੇ ਨਾ ਕਿਤੇ ਡਾਕਾ ਲੱਗ ਰਿਹਾ।
ਦੇਖੋ, ਮੈਨੂੰ ਇਹ ਲੱਗਦਾ ਵੀ ਇਹ ਅ, ਪੰਜਾਬ ਦੀ ਨਾ ਸਿਧਾਂਤਕ ਘੇਰਾਬੰਦੀ ਦੀ ਗੱਲ ਹੈ, ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ,
ਇਹ ਸੰਰਕਸ਼ਿਤ
ਜੀ।
ਅ, ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ। ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ, ਸਾਡੀ ਅ, ਜਿਹੜੀ ਬੌਧਿਕ ਤਾਕਤ ਦਾ ਪ੍ਰਤੀਕ ਹੈ, ਔਰ ਇਹ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅ, ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹੜਾ ਹੋ ਹੀ ਨਹੀਂ ਸਕਦਾ, ਜਿਹਦੀ ਤਾਕਤ ਸਿਰਫ ਤੇ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਜਾਂ ਅ, ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ। ਇਹ ਨੋਟੀਫਿਕੇਸ਼ਨ ਨਾਲ ਹੀ ਨਹੀਂ ਹੋ ਸਕਦਾ। ਸੋ ਇਹਨਾਂ ਨੇ ਮੇਰਾ ਖਿਆਲ ਕਾਹਲੀ 'ਚ ਧੱਕਾ ਕਰ ਬੈਠੇ ਆ, ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਅਸੀਂ ਉਹ ਨਹੀਂ ਜਰਦੇ, ਇਹ ਤਾਂ ਕਾਹਲੀ 'ਚ ਕੀਤਾ, ਢਾਹ ਲਾਂਗੇ।
ਅਗਲਾ ਅਗਲਾ ਸਟੈਪ ਅਗਲਾ ਸਟੈਪ ਕੀ ਹੋਊਗਾ ਉਹ ਇਸ ਨੂੰ ਲੈ ਕੇ ਪੰਜਾਬੀ ਨੂੰ ਲੈ ਕੇ?
ਕੈਪਟਨ ਅਮਰਿੰਦਰ
ਅ, ਇਹਦੇ ਬਾਰੇ ਮੇਰੇ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਅ, ਲੋਕ ਲੱਗੇ, ਆਪਦੇ ਰਾਜਨੀਤਿਕ ਵਖਰੇਵੇਂ ਭੁਲਾ ਕੇ ਵੀ ਲੱਗੇ ਹੋਏ ਆ, ਤੇ ਮੈਨੂੰ ਲੱਗਦਾ ਕੋਈ ਨਾ ਕੋਈ ਕੰਕਰੀਟ ਆਪਾਂ ਰਸਤਾ ਕੱਢਾਂਗੇ।
ਕੋਈ ਸੈਸ਼ਨ ਸੈਸ਼ਨ ਬੁਲਾਇਆ ਜਾ ਸਕਦਾ ਇਸ ਮੁੱਦੇ ਨੂੰ?
ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਜੀ।
ਕੈਪਟਨ ਅਮਰਿੰਦਰ ਸਿੰਘ ਮੁੜ ਸਰਗਰਮ ਹੋਏ ਨੇ ਸਿਆਸਤ 'ਚ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਗੈਂਗਸਟਰਾਂ ਤੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕੁਝ ਕਰਿਆ।
ਦੇਖੋ ਜੀ, ਸਪੀਕਰ ਨੇ ਨਾ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਂਸ਼ਨ ਕਰਨੀ ਨਹੀਂ ਹੁੰਦੀ, ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤੇ ਫਿਰ ਦੁਬਾਰਾ ਆ ਜਾਂਦੇ। ਉਹਨੂੰ ਤੋੜਨ ਵਾਸਤੇ ਭਾਜਪਾ, ਪੰਜਾਬ ਟੁੱਟਦਾ ਨਹੀਂ ਪਰ।
ਦੇਖੋ, ਜਿਹੜਾ ਕੇਂਦਰ ਸਰਕਾਰ ਹੈ, ਇਹ ਇੱਕ ਜਿਹੜੀ ਤੁਸੀਂ ਕਹਿ ਲਓ ਵੀ ਆਪਣੀ ਸ਼ਕਤੀ ਦਾ ਦੁਰਉਪਯੋਗ, ਬਰੂਟਲ ਪਾਵਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਐਬਸੋਲੂਟ ਪਾਵਰ, ਨਾ ਤਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਆਉਂਦਾ ਜੀ। ਇਹ ਪੰਜਾਬ ਅਸੈਂਬਲੀ ਦੇ ਨਾਲ ਬਣਿਆ ਹੋਇਆ, ਪੰਜਾਬ ਦੇ ਨਾਲ ਜੁੜੀ ਹੋਈ ਹੈ ਯੂਨੀਵਰਸਿਟੀ ਇਹ। ਇਹਦੇ ਨਾਲ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਇਹ ਲਾਹੌਰ 'ਚ ਹੁੰਦਾ ਸੀ, ਲਾਹੌਰ ਤੋਂ ਸ਼ਿਫਟ ਹੋ ਕੇ ਇੱਧਰ ਆਈ, ਫਿਰ ਹੁਸ਼ਿਆਰਪੁਰ 'ਚ ਵੀ ਰਹੀ, ਕਈ ਜਗ੍ਹਾ 'ਤੇ ਹੈੱਡਕੁਆਟਰ, ਅਲਟੀਮੇਟਲੀ ਚੰਡੀਗੜ੍ਹ 'ਚ ਆਈ। ਇਹਨਾਂ ਨੇ ਸਾਡੀ ਰਾਜਧਾਨੀ ਵੀ ਨਹੀਂ ਸਾਨੂੰ ਦੇ ਰਹੇ, ਪੰਜਾਬੀ ਸਪੀਕਿੰਗ ਏਰੀਆ ਨਹੀਂ ਦੇ ਰਹੇ, ਅਤੇ ਉੱਪਰੋਂ ਹੁਣ ਜੇ ਕੋਈ ਕਸਰ ਰਹਿੰਦੀ ਸੀ ਤਾਂ ਇਹ ਪਹਿਲਾਂ ਭਾਖੜਾ ਡੈਮ ਦਾ ਕੀਤਾ, ਹੁਣ ਇਹਨਾਂ ਨੇ ਇਹ ਕੀਤਾ। ਮਤਲਬ ਇਹ ਪੰਜਾਬੀਆਂ ਨੂੰ they are pushing them against the wall, ਅਤੇ ਇਹ ਫਿਰ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ। ਬਹੁਤ ਮਾੜੀ ਗੱਲ ਕੀਤੀ ਹੈ ਇਹਨਾਂ ਨੇ। ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਇਹ ਫੈਸਲਾ ਤੁਰੰਤ ਵਾਪਸ ਲਓ, ਅਤੇ ਅਦਰਵਾਈਜ਼ ਜਿਹੜਾ ਹੈਗਾ ਇਹ ਸਾਰਾ ਜਿਹੜਾ ਪੰਜਾਬ ਮਿਲ ਕੇ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਸਾਰਾ ਵਿਚਾਰ ਵਟਾਂਦਰਾ ਕਰਕੇ, ਕਿਉਂਕਿ ਇੰਨਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਜੀ। ਇਹ ਧੱਕਾ ਕਰ ਰਿਹਾ ਸਾਡਾ।
ਸਰ, ਬਠਿੰਡਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੁਰਪੁਰਬ ਮਨਾਉਣ ਦੀ ਆਗਿਆ ਦਿੱਤੀ ਹੈ ਸਟੂਡੈਂਟ ਨੂੰ।
ਇਹ ਨਾ ਜੀ, ਮੈਂ ਉਹੀ ਕਹਿ ਰਿਹਾ ਵੀ ਇਹ ਪੰਜਾਬੀਆਂ ਨੂੰ ਨਾ ਜੀ ਮਤਲਬ ਇੱਕ ਲਿਮਟ ਤੋਂ ਬਿਯੋਂਡ ਪੁਸ਼ ਕਰ ਰਹੇ ਆ ਇਹ, ਔਰ ਆਪਣਾ ਜਿਹੜਾ ਏਜੰਡਾ ਹੈਗਾ, ਆਪਣੇ ਧਰਮ ਦਾ ਏਜੰਡਾ ਹੈਗਾ, ਉਹਦੇ 'ਚ ਤਾਂ ਇਹਨਾਂ ਨੇ ਜਿਹੜੇ ਸਰਕਾਰੀ ਕਰਮਚਾਰੀ ਉਹਨਾਂ ਨੂੰ ਕਿਹਾ ਵੀ ਆਰ ਐਸ ਐਸ ਦੀ ਸ਼ਾਖਾ ਡਿਊਟੀ 'ਤੇ ਜਾ ਕੇ ਅਟੈਂਡ ਕਰ ਸਕਦੇ ਆ। ਪਹਿਲਾਂ ਪੰਜਾਬ ਯੂਨੀਵਰਸਿਟੀ ਨੇ ਵੀ ਪਰਮਿਸ਼ਨ ਡਿਨਾਈ ਕੀਤੀ ਹੈ ਜੀ। ਔਰ ਮੈਂ ਵੀ ਜਿਹੜਾ ਹੈਗਾ ਇੱਕ ਗ੍ਰੈਜੂਏਟ ਕਨਸਟੀਚੁਐਂਸੀ, ਕਿਉਂਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਜਿਹੜੀ ਯੂਨੀਵਰਸਿਟੀ ਸੀ ਉਹ ਪੰਜਾਬ ਯੂਨੀਵਰਸਿਟੀ ਸੀ, Baba Farid University of Medical Sciences ਬਾਅਦ ਵਿੱਚ ਬਣੀ ਆ। ਇਹ ਮਤਲਬ ਸਾਨੂੰ ਇਹਨਾਂ ਨੇ ਜਿਹੜੇ ਮਤਲਬ ਇਹ ਡੈਮੋਕ੍ਰੇਸੀ ਦੇ, ਲੋਕ ਰਾਜ ਦੇ ਦੁਸ਼ਮਣ ਹੈ, ਇਹ ਸੰਘੀ ਢਾਂਚੇ ਦੇ ਦੁਸ਼ਮਣ ਹੈ। ਇਹ ਬਾਕੀ ਸਾਰੇ ਸੱਭਿਆਚਾਰਾਂ ਨੂੰ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕ ਸਿੰਗਲ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਕੈਪਟਨ ਅਮਰਿੰਦਰ ਸਿੰਘ ਮੁੜ ਸਰਗਰਮ ਦਿਖਾਈ ਦਿੱਤੇ।
ਗੱਲ ਸੁਣੋ, ਜਦੋਂ ਪਹਿਲਾਂ ਹੁੰਦਾ ਸੀ, ਸੁਣਦੇ ਹੁੰਦੇ ਸੀ, ਛੋਟੇ ਹੁੰਦੇ ਸੀ ਵੀ ਜਦੋਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ। ਜਦੋਂ ਇਲੈਕਸ਼ਨ ਨੇੜੇ ਆਉਂਦੀ ਆ, ਪਹਿਲਾਂ ਵੀ ਇੱਦਾਂ ਹੀ ਹੋਇਆ ਸੀਗਾ, ਲੋਕਾਂ ਨੇ ਫਿਰ ਵੀ ਉਹਦੇ 'ਤੇ ਟਰਸਟ ਕਰ ਲਿਆ ਜੀ। ਪਹਿਲਾਂ ਤਾਂ ਬਾਜਵਾ ਸਾਹਿਬ ਸੀਗੇ ਪ੍ਰਧਾਨ, ਉਹਨਾਂ ਨੂੰ ਕਹਿੰਦਾ ਸੀ ਅੱਤਵਾਦੀਆਂ ਨਾਲ ਸੰਬੰਧ ਹੈ ਜੀ। ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਲਊਂਗਾ, ਕਾਂਗਰਸ ਨੂੰ ਲੱਗਿਆ ਵੀ ਸਰਕਾਰ ਬਣਾ ਲਏਗਾ, ਉਹਨਾਂ ਨੇ ਫਿਰ ਉਹ ਲਿਆ ਕੇ ਲੱਖਾਂ ਕਰੋੜ ਕਰੋੜਾਂ ਰੁਪਈਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਇਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਝਾਂਸੇ 'ਚ ਆ ਵੀ ਗਏ। ਇਹ ਇਹ ਜਿਹੜੀ ਕਾਟ ਦੀ ਹਾਂਡੀ ਹੁੰਦੀ ਹੈ, ਬਾਰ-ਬਾਰ ਨਹੀਂ ਚੜ੍ਹਦੀ। ਉਹਨਾਂ ਦਾ ਉਹਨਾਂ ਨੇ ਆਪਣਾ ਉਹਨਾਂ ਨੂੰ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ ਜੀ, ਤੇ ਜਦੋਂ ਇਲੈਕਸ਼ਨ ਹਾਰ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ, ਜਦੋਂ ਇਲੈਕਸ਼ਨ ਆਉਂਦੀ ਆ ਤਾਂ ਨਿਕਲ ਆਉਂਦੇ ਆ। ਹੁਣ ਬਹੁਤ ਹੋ ਗਿਆ, ਬੜੀ ਵਾਰੀ ਹੋ ਗਿਆ, ਹੁਣ ਇਹ ਲੋਕਾਂ ਨੂੰ ਵਿਸ਼ਵਾਸ।
ਉਹਨਾਂ ਨੇ ਕਾਨਫਰੰਸ 'ਚ ਵੀ ਜ਼ਿਕਰ ਕੀਤਾ ਕਿ ਭਾਜਪਾ ਹੀ ਪੰਜਾਬ ਦਾ ਅਸਲ ਕਰ ਸਕਦੀ ਹੈ। ਕਿਸ ਤਰ੍ਹਾਂ ਦੇ
ਉਹ ਪਹਿਲਾਂ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜੀ, ਪਹਿਲਾਂ ਕਹਿੰਦੇ ਸੀ ਮੁਗਲ ਕਰ ਸਕਦੇ ਆ, ਫਿਰ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ। ਜਿਹੜੀ ਕੇਂਦਰ ਸਰਕਾਰ ਹੁੰਦੀ ਆ ਤਾਂ ਉਹਦੇ ਤੋਤੇ ਹੁੰਦੇ ਆ, ਇਹਦਾ ਕੇਂਦਰ ਦੀ ਸਰਕਾਰ ਦੇ ਤੋਤੇ ਆ, ਜੋ ਕਹਿੰਦੇ ਉਹੀ ਕਰਦੇ ਆ ਜੀ।
ਚੰਨੀ ਸਾਹਿਬ ਅਹ, ਜਾਣੀ ਕਿ ਲਾਅ ਐਂਡ ਆਰਡਰ ਤੇ ਕਰ ਰਹੇ ਨੇ, ਵੀ ਕਿਸ ਤਰ੍ਹਾਂ ਦੇਖਦੇ ਹੋ ਕਾਨੂੰਨ ਵਿਵਸਥਾ?
ਦੇਖੋ, ਚੰਨੀ ਸਾਹਿਬ ਦੀ ਤਾਂ ਜਿਹੜੀ ਲਾਅ ਐਂਡ ਆਰਡਰ ਦੀ ਤਾਰੀਫ ਤਾਂ ਪ੍ਰਧਾਨ ਮੰਤਰੀ ਵੀ ਕਰੀ ਜਾ ਰਿਹਾ। ਚੰਨੀ ਸਾਹਿਬ ਦੀ ਜਦੋਂ ਆਪਣੀ ਸਰਕਾਰ ਸੀਗੀ ਉਹਦੇ ਨਾਲੋਂ ਬਿਹਤਰ ਹੈ। ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਜਿਹੜਾ ਹੈਗਾ ਬਿਲਕੁਲ ਨਹੀਂ ਹੋਣਾ ਚਾਹੀਦਾ, ਔਰ ਸਾਡੀ ਸਰਕਾਰ ਜਿਹੜੀ ਕਮਿਟਡ ਹੈ, ਚਾਹੇ ਕਰਪਸ਼ਨ ਹੈ ਚਾਹੇ ਲਾਅ ਐਂਡ ਆਰਡਰ ਹੈ। ਇਹ ਪਹਿਲੀ ਵਾਰੀ ਆ ਕਿ ਜਿਹੜੇ ਵੱਡੇ ਵੱਡੇ ਬੰਦੇ ਆ ਨਾ ਜੋ ਜੇਲ੍ਹਾਂ ਦੇ ਵਿੱਚ ਜਾ ਰਹੇ, ਉਹਨਾਂ 'ਤੇ ਐਕਸ਼ਨ ਹੋ ਰਿਹਾ। ਪਹਿਲਾਂ ਕਹਿੰਦੇ ਸੀ ਵੱਡਿਆਂ 'ਤੇ ਐਕਸ਼ਨ ਨਹੀਂ ਹੁੰਦਾ, ਹੁਣ ਜਦੋਂ ਹੁੰਦਾ ਤਾਂ ਫਿਰ ਚੀਕਾਂ ਮਾਰਦੇ ਆ ਜੀ, ਇਹ ਫਲਾਨਾ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਧਮਕੜਾ ਹੋ ਗਿਆ। ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅਫਸਰਾਂ 'ਤੇ ਵੀ। ਬਿਲਕੁਲ ਅਸੀਂ ਜਿਹੜਾ ਹੈਗਾ ਸਾਡੀ ਕਮਿਟਮੈਂਟ ਹੈ ਜੀ, ਗੌਰਮੈਂਟ ਦੀ ਜ਼ਿੰਮੇਵਾਰੀ ਆ ਕਿ ਲੋਕਾਂ ਦੀ ਜਿਹੜੀ to protect their life and limb and their ਰੋਜ਼ਗਾਰ, ਰੋਟੀ ਰੋਜ਼ਗਾਰ ਦੀ, ਉਹ ਅਸੀਂ ਕਰਾਂਗੇ ਵੀ ਔਰ ਬਿਲਕੁਲ ਆਪਣੀ ਤਨਦੇਹੀ ਨਾਲ ਆਪਣੀ ਜਿਹੜੀ ਹੈਗੀ ਉਹ।
ਤਰਨਤਾਰਨ ਜਿਮਨੀ ਚੋਣ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉੱਥੇ ਜਾ ਕੇ?
ਦੇਖੋ, ਪੰਜਾਬ ਦੇ ਲੋਕਾਂ ਨੂੰ ਪਹਿਲੀ ਵਾਰੀ ਸਿਹਤ ਸੇਵਾਵਾਂ ਮਿਲੀਆਂ, ਲੋਕ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਿਆ, ਉਹਨਾਂ ਨੂੰ ਜਿੰਨੀਆਂ ਸਰਵਿਸਿਜ਼ ਹੈਗੀਆਂ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਆ। ਸੋ ਪੰਜਾਬ ਉਹਨਾਂ ਨੇ ਇੱਕ ਮਤਲਬ ਦੇਖ ਲਿਆ ਕਿ ਬੱਚਿਆਂ ਨੂੰ ਸਿੱਖਿਆ ਮਿਲ ਰਹੀ ਆ, ਦਵਾਈ ਮਿਲ ਰਹੀ ਆ, ਪਾਣੀ ਮਿਲ ਰਿਹਾ ਖੇਤਾਂ ਦੇ ਵਿੱਚ, ਬਿਜਲੀ ਘਰਾਂ 'ਚ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ, ਕੱਟ ਲੱਗਦੇ ਸੀ। ਤੁਸੀਂ ਦੇਖੋ ਪੰਜਾਬ 'ਚ ਕਿੰਨੇ ਇਨਵਰਟਰ ਹੁੰਦੇ ਸੀ, ਜਨਰੇਟਰ ਸੈੱਟ ਹੁੰਦੇ ਸੀ, ਉਹ ਕਿੱਥੇ ਗਏ ਹੁਣ ਸਾਰੇ ਜੀ? ਲੋੜ ਹੀ ਨਹੀਂ ਉਹਦੀ ਜੀ ਮੰਨ ਲਓ ਨਾ। ਅਤੇ ਇਹ ਸਾਰਾ ਕੁਛ ਦੇਖ ਕੇ ਸਾਨੂੰ ਪੂਰੀ ਸਾਨੂੰ ਆਪਣੇ ਪੂਰਾ ਯਕੀਨ ਆ ਜੀ, ਸਾਡੀ ਜਿਹੜੀ ਗੌਰਮੈਂਟ ਹੈ ਉਹਨੂੰ ਉਹਦੇ 'ਤੇ ਲੋਕ ਮੋਹਰ ਲਾਉਣਗੇ। ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ, ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਤਿਕੜਮਬਾਜ਼ੀਆਂ ਤੋਂ ਲੋਕ ਬਹੁਤ ਅੱਕੇ ਹੋਏ ਨੇ।
Thank you.